ਮੈਂ ਬੈਂਕ ਚੋਂ ਆ ਰਹੀ ਸੀ ਆਰਾਮ ਨਾਲ, ਫਿਰ ਇੱਥੇ ਮੇਰੇ ਪੁਰਾਣੇ ਸਟੂਡੈਂਟ ਰਜਨੀਸ਼ ਡੈਂਟਲ ਸਰਜਨ ਹੈ, ਮੈਂ ਉਹਨਾਂ ਦੀ ਸ਼ਾਪ ਦੇ ਅੱਗੇ ਲੰਘ ਰਹੀ ਹਾਂ, ਮੈਨੂੰ ਕੁਝ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ। ਮੋਟਰਸਾਈਕਲ ਤੇ ਦੋ ਮੁੰਡੇ ਲੰਘੇ ਆ, ਉਹਨਾਂ ਤੇ ਮੈਂ ਵੈਸੇ ਹੀ ਮੁੜ ਕੇ ਦੇਖਿਆ, ਨੰਬਰ ਪਲੇਟ ਹੈ ਨਹੀਂ ਸੀ।
ਓਕੇ।
ਮੈਨੂੰ ਲੱਗਿਆ ਜਿਵੇਂ ਚੋਰ ਜਿਹੇ ਹੁੰਦੇ ਆ ਤੇ ਮੈਂ ਘੁੱਟ ਕੇ ਪਰਸ ਫੜ ਲਿਆ ਤੇ ਮੈਨੂੰ ਨਹੀਂ ਪਤਾ ਉਹਨਾਂ ਨੇ ਮੈਨੂੰ ਮਗਰੋਂ ਕੁਛ ਕੀਤਾ ਹੈ ਕਿ ਪਰਸ ਖੋਹਿਆ, ਮੈਨੂੰ ਇੱਕਦਮ ਡੇਗਤਾ ਤੇ ਮੈਨੂੰ ਕੁਛ ਨਹੀਂ ਪਤਾ।
ਤੇ ਸੱਟ ਸੁੱਟ ਵੀ ਵੱਜੀ ਤੁਹਾਡੇ?
ਮੇਰੇ ਅਜੇ ਮੈਨੂੰ ਇੱਥੋਂ ਥੋੜਾ ਜਿਹਾ ਫੀਲ ਹੋ ਰਿਹਾ ਸਿਰ ਤੋਂ, ਇੱਥੇ ਮੇਰਾ ਉਹਦੇ ਕੋਲ ਘਮੋੜਾ ਹੈ।
ਇਹ ਤੁਹਾਨੂੰ ਅੰਦਾਜ਼ਾ ਪਹਿਲਾਂ ਹੋ ਗਿਆ ਸੀ ਵੀ ਇਹ ਕਰ ਸਕਦੇ, ਕੁਝ ਵੀ ਵਾਰਦਾਤ ਕਰ ਸਕਦੇ ਜਾਂ ਕੁਝ?
ਨਹੀਂ, ਮੈਂ ਵੈਸੇ ਹੀ ਜਦੋਂ ਤੁਰੋ ਫਿਰਾਂ ਨਾ, ਮੈਂ ਦੇਖਦੀ ਰਹਿੰਦੀ ਹਾਂ ਵੀ ਇਹ ਨੰਬਰ ਪਲੇਟ ਹੈ ਨਹੀਂ ਗੀ, ਇਹ ਸ਼ਰਾਰਤੀ ਹੈ।
ਜੀ ਜੀ ਸ਼ੱਕੀ ਲੱਗੇ ਤੁਹਾਨੂੰ?
ਹਾਂ, ਬਾਕੀ ਮੈਂ ਤਾਂ ਸਿੱਧੇ ਆ ਰਹੀ ਸੀ ਜੇ ਇੱਥੇ ਪਹੁੰਚੀ ਹੀ ਨਹੀਂ ਮੈਂ ਤੇ ਮੈਨੂੰ ਕੁਛ ਨਹੀਂ ਪਤਾ।
ਜੀ। ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ ਕੋਈ?
ਨਹੀਂ, ਮੇਰਾ ਫੋਨ ਹੈ ਜਿਹੜਾ ਮੇਰੇ ਲਿਫਾਫੇ 'ਚ ਸੀਗਾ, ਪੈਸੇ ਮੇਰੇ ਪਰਸ 'ਚ ਸੀ, ਮੈਨੂੰ ਢੇਗ ਗਏ ਜ਼ੋਰ ਦੀ, ਪਰਸ ਖੋਹਣ ਦੀ ਕੋਸ਼ਿਸ਼ ਕੀਤੀ, ਮੈਂ ਘੁੱਟ ਲਿਆ ਤੇ ਫਿਰ ਮੈਨੂੰ ਸੁਰਤ ਹੀ ਨਹੀਂ ਸੀ ਇਹ ਚੁੱਕ ਕੇ ਲਿਆਏ ਆ। ਅਜੇ ਵੀ ਮੇਰੇ ਸਿਰ 'ਚ ਮੈਨੂੰ ਘਬਰਾਹਟ ਜਿਹੀ ਹੋ ਰਹੀ ਹੈ।
ਹਾਂਜੀ ਹਾਂ, ਹੁਣੇ ਸਾਡੇ ਧਿਆਨ ਚ ਆਇਆ ਜੀ, ਅਹ ਦੋ ਮੋਟਰਸਾਈਕਲ ਸਵਾਰ ਸੀਗੇ, ਮੂੰਹ ਢੱਕੇ ਹੋਏ ਸੀਗੇ ਉਹਨਾਂ ਦੇ, ਪਰ ਉਹ ਅਹ ਆਂਟੀ ਜੀ ਨੇ, ਜਿਹੜੇ ਲੇਡੀ ਸੀਗੇ, ਉਹਨਾਂ ਨੇ ਕਾਫੀ ਬਹਾਦਰੀ ਨਾਲ ਆਪਣਾ ਪਰਸ ਉਹਨਾਂ ਨੇ ਨਹੀਂ ਛੱਡਿਆ, ਉਹ ਗਿਰ ਗਏ ਆ। ਅਸੀਂ ਕੈਮਰੇ ਚੈੱਕ ਕਰ ਰਹੇ ਹੈਗੇ ਆ, ਜਲਦੀ ਚੋਰਾਂ ਨੂੰ ਗ੍ਰਿਫਤਾਰ ਕਰਨਾ।
ਮੈਂ ਬੈਂਕ ਚੋਂ ਆ ਰਹੀ ਸੀ ਆਰਾਮ ਨਾਲ, ਫਿਰ ਇੱਥੇ ਮੇਰੇ ਪੁਰਾਣੇ ਸਟੂਡੈਂਟ ਰਜਨੀਸ਼ ਡੈਂਟਲ ਸਰਜਨ ਹੈ, ਮੈਂ ਉਹਨਾਂ ਦੀ ਸ਼ਾਪ ਦੇ ਅੱਗੇ ਲੰਘ ਰਹੀ ਹਾਂ, ਮੈਨੂੰ ਕੁਛ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ। ਮੋਟਰਸਾਈਕਲ ਤੇ ਦੋ ਮੁੰਡੇ ਲੰਘੇ ਆ, ਉਹਨਾਂ ਤੇ ਮੈਂ ਵੈਸੇ ਹੀ ਮੁੜ ਕੇ ਦੇਖਿਆ, ਨੰਬਰ ਪਲੇਟ ਹੈ ਨਹੀਂ ਸੀ।
ਓਕੇ।
ਮੈਨੂੰ ਲੱਗਿਆ ਜਿਵੇਂ ਚੋਰ ਜਿਹੇ ਹੁੰਦੇ ਆ ਤੇ ਮੈਂ ਘੁੱਟ ਕੇ ਪਰਸ ਫੜ ਲਿਆ ਤੇ ਮੈਨੂੰ ਨਹੀਂ ਪਤਾ ਉਹਨਾਂ ਨੇ ਮੈਨੂੰ ਮਗਰੋਂ ਕੁਛ ਕੀਤਾ ਹੈ ਕਿ ਪਰਸ ਖੋਹਿਆ, ਮੈਨੂੰ ਇੱਕਦਮ ਡੇਗਤਾ ਤੇ ਮੈਨੂੰ ਕੁਛ ਨਹੀਂ ਪਤਾ।
ਤੇ ਸੱਟ ਸੁੱਟ ਵੀ ਵੱਜੀ ਤੁਹਾਡੇ?
ਮੇਰੇ ਅਜੇ ਮੈਨੂੰ ਇੱਥੋਂ ਥੋੜਾ ਜਿਹਾ ਫੀਲ ਹੋ ਰਿਹਾ ਸਿਰ ਤੋਂ, ਇੱਥੇ ਮੇਰਾ ਉਹਦੇ ਕੋਲ ਘਮੋੜਾ ਹੈ।
ਇਹ ਤੁਹਾਨੂੰ ਅੰਦਾਜ਼ਾ ਪਹਿਲਾਂ ਹੋ ਗਿਆ ਸੀ ਵੀ ਇਹ ਕਰ ਸਕਦੇ, ਕੁਝ ਵੀ ਵਾਰਦਾਤ ਕਰ ਸਕਦੇ ਜਾਂ ਕੁਝ?
ਨਹੀਂ, ਮੈਂ ਵੈਸੇ ਹੀ ਜਦੋਂ ਤੁਰੋ ਫਿਰਾਂ ਨਾ, ਮੈਂ ਦੇਖਦੀ ਰਹਿੰਦੀ ਹਾਂ ਵੀ ਇਹ ਨੰਬਰ ਪਲੇਟ ਹੈ ਨਹੀਂ ਗੀ, ਇਹ ਸ਼ਰਾਰਤੀ ਹੈ।
ਜੀ ਜੀ ਸ਼ੱਕੀ ਲੱਗੇ ਤੁਹਾਨੂੰ?
ਹਾਂ, ਬਾਕੀ ਮੈਂ ਤਾਂ ਸਿੱਧੇ ਆ ਰਹੀ ਸੀ ਜੇ ਇੱਥੇ ਪਹੁੰਚੀ ਹੀ ਨਹੀਂ ਮੈਂ ਤੇ ਮੈਨੂੰ ਕੁਛ ਨਹੀਂ ਪਤਾ।
ਜੀ। ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ ਕੋਈ?
ਨਹੀਂ, ਮੇਰਾ ਫੋਨ ਹੈ ਜਿਹੜਾ ਮੇਰੇ ਲਿਫਾਫੇ 'ਚ ਸੀਗਾ, ਪੈਸੇ ਮੇਰੇ ਪਰਸ 'ਚ ਸੀ, ਮੈਨੂੰ ਢੇਗ ਗਏ ਜ਼ੋਰ ਦੀ, ਪਰਸ ਖੋਹਣ ਦੀ ਕੋਸ਼ਿਸ਼ ਕੀਤੀ, ਮੈਂ ਘੁੱਟ ਲਿਆ ਤੇ ਫਿਰ ਮੈਨੂੰ ਸੁਰਤ ਹੀ ਨਹੀਂ ਸੀ ਇਹ ਚੁੱਕ ਕੇ ਲਿਆਏ ਆ। ਅਜੇ ਵੀ ਮੇਰੇ ਸਿਰ 'ਚ ਮੈਨੂੰ ਘਬਰਾਹਟ ਜਿਹੀ ਹੋ ਰਹੀ ਹੈ।
ਹਾਂਜੀ ਹਾਂ, ਹੁਣੇ ਸਾਡੇ ਧਿਆਨ ਚ ਆਇਆ ਜੀ, ਅਹ ਦੋ ਮੋਟਰਸਾਈਕਲ ਸਵਾਰ ਸੀਗੇ, ਮੂੰਹ ਢੱਕੇ ਹੋਏ ਸੀਗੇ ਉਹਨਾਂ ਦੇ, ਪਰ ਉਹ ਅਹ ਆਂਟੀ ਜੀ ਨੇ, ਜਿਹੜੇ ਲੇਡੀ ਸੀਗੇ, ਉਹਨਾਂ ਨੇ ਕਾਫੀ ਬਹਾਦਰੀ ਨਾਲ ਆਪਣਾ ਪਰਸ ਉਹਨਾਂ ਨੇ ਨਹੀਂ ਛੱਡਿਆ, ਉਹ ਗਿਰ ਗਏ ਆ। ਅਸੀਂ ਕੈਮਰੇ ਚੈੱਕ ਕਰ ਰਹੇ ਹੈਗੇ ਆ, ਜਲਦੀ ਚੋਰਾਂ ਨੂੰ ਗ੍ਰਿਫਤਾਰ ਕਰਨਾ।
ਮੈਂ ਬੈਂਕ ਚੋਂ ਆ ਰਹੀ ਸੀ ਆਰਾਮ ਨਾਲ, ਫਿਰ ਇੱਥੇ ਮੇਰੇ ਪੁਰਾਣੇ ਸਟੂਡੈਂਟ ਰਜਨੀਸ਼ ਡੈਂਟਲ ਸਰਜਨ ਹੈ, ਮੈਂ ਉਹਨਾਂ ਦੀ ਸ਼ਾਪ ਦੇ ਅੱਗੇ ਲੰਘ ਰਹੀ ਹਾਂ, ਮੈਨੂੰ ਕੁਛ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ। ਮੋਟਰਸਾਈਕਲ ਤੇ ਦੋ ਮੁੰਡੇ ਲੰਘੇ ਆ, ਉਹਨਾਂ ਤੇ ਮੈਂ ਵੈਸੇ ਹੀ ਮੁੜ ਕੇ ਦੇਖਿਆ, ਨੰਬਰ ਪਲੇਟ ਹੈ ਨਹੀਂ ਸੀ।
ਓਕੇ।
ਮੈਨੂੰ ਲੱਗਿਆ ਜਿਵੇਂ ਚੋਰ ਜਿਹੇ ਹੁੰਦੇ ਆ ਤੇ ਮੈਂ ਘੁੱਟ ਕੇ ਪਰਸ ਫੜ ਲਿਆ ਤੇ ਮੈਨੂੰ ਨਹੀਂ ਪਤਾ ਉਹਨਾਂ ਨੇ ਮੈਨੂੰ ਮਗਰੋਂ ਕੁਛ ਕੀਤਾ ਹੈ ਕਿ ਪਰਸ ਖੋਹਿਆ, ਮੈਨੂੰ ਇੱਕਦਮ ਡੇਗਤਾ ਤੇ ਮੈਨੂੰ ਕੁਛ ਨਹੀਂ ਪਤਾ।
ਜੀ। ਤੇ ਸੱਟ ਸੁੱਟ ਵੀ ਵੱਜੀ ਤੁਹਾਡੇ?
ਮੇਰੇ ਅਜੇ ਮੈਨੂੰ ਇੱਥੋਂ ਥੋੜਾ ਜਿਹਾ ਫੀਲ ਹੋ ਰਿਹਾ ਸਿਰ ਤੋਂ, ਇੱਥੇ ਮੇਰਾ ਉਹਦੇ ਕੁੱਟ ਮੋੜਾ ਹੈ।
ਇਹ ਤੁਹਾਨੂੰ ਅੰਦਾਜ਼ਾ ਪਹਿਲਾਂ ਹੋ ਗਿਆ ਸੀ ਵੀ ਇਹ ਕਰ ਸਕਦੇ, ਕੁਝ ਵੀ ਵਾਰਦਾਤ ਕਰ ਸਕਦੇ ਜਾਂ ਕੁਝ ਨਹੀਂ?
ਨਹੀਂ, ਮੈਂ ਵੈਸੇ ਹੀ ਜਦੋਂ ਤੁਰੋ ਫਿਰਾਂ ਨਾ, ਮੈਂ ਦੇਖਦੀ ਰਹਿੰਦੀ ਹੈ ਵੀ ਇਹ ਨੰਬਰ ਪਲੇਟ ਹੈ ਨਹੀਂ ਗੀ, ਇਹ ਸ਼ਰਾਰਤੀ ਹੈ।
ਜੀ ਜੀ ਸ਼ੱਕੀ ਲੱਗੇ ਤੁਹਾਨੂੰ?
ਹਾਂ, ਬਾਕੀ ਮੈਂ ਤਾਂ ਸਿੱਧੇ ਆ ਰਹੀ ਸੀ ਜੇ ਇੱਥੇ ਪਹੁੰਚੀ ਹੀ ਨਹੀਂ ਮੈਂ।
ਜੀ।
ਤੇ ਮੈਨੂੰ ਕੁਛ ਨਹੀਂ ਪਤਾ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ ਕੋਈ?
ਨਹੀਂ, ਮੇਰਾ ਫੋਨ ਹੈ ਜਿਹੜਾ ਮੇਰੇ ਲਿਫਾਫੇ 'ਚ ਸੀਗਾ, ਪੈਸੇ ਮੇਰੇ ਪਰਸ 'ਚ ਸੀ, ਮੈਨੂੰ ਡੇਗ ਗਏ ਜ਼ੋਰ ਦੀ, ਪਰਸ ਖੋਹਣ ਦੀ ਕੋਸ਼ਿਸ਼ ਕੀਤੀ, ਮੈਂ ਘੁੱਟ ਲਿਆ ਤੇ ਫਿਰ ਮੈਨੂੰ ਸੁਰਤ ਹੀ ਨਹੀਂ ਸੀ, ਇਹ ਚੁੱਕ ਕੇ ਲਿਆਏ ਆ। ਅਜੇ ਵੀ ਮੇਰੇ ਸਿਰ 'ਚ ਮੈਨੂੰ ਘਬਰਾਹਟ ਜਿਹੀ ਹੋ ਰਹੀ ਹੈ।
ਹਾਂਜੀ ਹਾਂ, ਹੁਣੇ ਸਾਡੇ ਧਿਆਨ ਚ ਆਇਆ ਜੀ, ਅਹ, ਦੋ ਮੋਟਰਸਾਈਕਲ ਸਵਾਰ ਸੀਗੇ, ਮੂੰਹ ਢੱਕੇ ਹੋਏ ਸੀਗੇ ਉਹਨਾਂ ਦੇ, ਪਰ ਉਹ ਅਹ, ਆਂਟੀ ਜੀ ਨੇ, ਜਿਹੜੇ ਲੇਡੀ ਸੀਗੇ, ਉਹਨਾਂ ਨੇ ਕਾਫੀ ਬਹਾਦਰੀ ਨਾਲ ਆਪਣਾ ਪਰਸ ਉਹਨਾਂ ਨੇ ਨਹੀਂ ਛੱਡਿਆ, ਉਹ ਗਿਰ ਗਏ ਆ। ਅਸੀਂ ਕੈਮਰੇ ਚੈੱਕ ਕਰ ਰਹੇ ਹੈਗੇ ਆ, ਜਲਦੀ ਚੋਰਾਂ ਨੂੰ ਗ੍ਰਿਫਤਾਰ ਕਰਨਾ।